ਰਹੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਮੁਕੇਰੀਆਂ ਦੇ ਅਧੀਨ ਆਉਣ ਵਾਲਾ ਇਹ ਪਿੰਡ ਭਾਗੜਾ, ਜਿੱਥੋਂ ਦੇ ਕਿ ਇੱਕ ਇੱਥੇ ਦੇ ਬਜ਼ੁਰਗ ਨੇ ਪੰਛੀਆਂ ਦੇ ਰੈਣ ਬਸੇਰੇ ਵਾਸਤੇ ਜੋ ਲੱਖਾਂ ਰੁਪਏ ਦੀ ਜ਼ਮੀਨ ਹੈ, ਇਹ ਦਾਨ ਕੀਤੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇਹ ਉਹ ਜੰਗਲ ਹੈ ਜਿੱਥੇ ਵੱਖ-ਵੱਖ ਤਰ੍ਹਾਂ ਦੇ ਪੌਦੇ ਵੀ ਲਗਾਏ ਗਏ ਹਨ। ਜੇ ਗੱਲ ਕਰੀਏ ਅੱਜ ਦੇ ਸਮੇਂ ਵਿੱਚ ਭਰਾ ਭਰਾ ਜ਼ਮੀਨ ਦੀ ਖਾਤਰ ਤੁਸੀਂ ਲੜਦੇ ਦੇਖੇ ਹੋਣਗੇ, ਪਰ ਇਹ ਦੋ ਭਰਾਵਾਂ ਵੱਲੋਂ ਇੱਕ ਫੈਸਲਾ ਲਿਆ ਗਿਆ ਸੀ ਕਿ ਪੰਛੀਆਂ ਦੇ ਰੈਣ ਬਸੇਰੇ ਵਾਸਤੇ ਇਹ ਜੋ ਜ਼ਮੀਨ ਹੈ, ਇਹ ਦਾਨ ਕੀਤੀ ਗਈ ਹੈ। ਔਰ ਦੱਸ ਦਈਏ, ਗੁਰੂ ਨਾਨਕ ਯਾਦਗਾਰੀ ਜੰਗਲ ਦੇ ਨਾਂ ਦੇ ਨਾਲ ਇਹ ਜ਼ਮੀਨ ਦਾਨ ਕੀਤੀ ਗਈ ਹੈ। ਪੰਛੀਆਂ ਦੇ ਆਲਣੇ ਵੀ ਪਾਏ ਹੋ ਗਏ ਨੇ। ਬਾਕੀ ਇਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਜਿਨ੍ਹਾਂ ਵੱਲੋਂ ਇਹ ਜ਼ਮੀਨ ਦਾਨ ਕੀਤੀ ਗਈ ਹੈ।
ਪਹਿਲਾਂ ਆਇਆ ਜੀ।
ਕਿੱਦਾਂ?
ਵੀ ਪੰਛੀ ਦਾ ਰਹਿਣ ਬਸੇਰਾ ਬਣਨਾ ਚਾਹੀਦਾ ਚਿੜੀਆਂ ਵਾਸਤੇ ਕੋਈ ਜਗ੍ਹਾ ਦੇ ਕੱਚੇ ਕੋਠੇ ਹੁੰਦੇ ਪਹਿਲਾਂ, ਉਹ ਢਹਿ ਢੂਹ ਗਏ ਸਾਰੇ। ਤੇ ਪੰਛੀ ਦਾ ਬਹੁਤ ਔਖਾ ਕੰਮ ਜੀ।
ਅੱਛਾ, ਇਹ ਦੱਸੋ, ਤੁਹਾਡੇ ਬ੍ਰਦਰ ਜਿਹੜੇ ਅਮਰੀਕਾ ਰਹਿੰਦੇ ਆ, ਇਹ ਤੇ ਉਹਨਾਂ ਦਾ ਤੇ ਤੁਹਾਡਾ ਦੋਨਾਂ ਦਾ ਰਲਵਾਂ ਖਿਆਲ ਸੀਗਾ?
ਹਾਂਜੀ ਜੀ। ਦੋਵਾਂ ਦਾ ਆਈਡੀਆ ਜੀ।
ਪਰਿਵਾਰ ਦਾ ਕਿਸ ਤਰ੍ਹਾਂ ਸਹਿਯੋਗ ਰਿਹਾ ਇਸ ਕੰਮ ਲਈ ਸ਼ੁਰੂ ਕਰਨ ਨੂੰ?
ਬਹੁਤ ਵਧੀਆ ਸਾਰੇ ਵਧੀਆ, ਠੀਕ, ਲਾਓ ਤੁਸੀਂ ਬੂਟੇ ਲਾਓ ਜੀ। ਹਾਂਜੀ।
ਅੱਛਾ, ਕਿੰਨੇ ਬੂਟੇ ਲਗਾਏ, ਕਿਹੜੇ ਕਿਹੜੇ ਕਿਸਮਾਂ ਦੇ ਲੱਗੇ ਇੱਥੇ?
ਮਤਲਬ 50 ਪ੍ਰਕਾਰ ਦੇ ਬੂਟੇ ਲਾਏ ਜੀ। ਮਤਲਬ ਹਰ ਪ੍ਰਕਾਰ ਦਾ ਬੂਟਾ, ਹਰ ਪ੍ਰਕਾਰ ਦਾ ਬੂਟਾ ਲਾਇਆ ਜੀ। ਪੁਰਾਣੇ ਬੂਟੇ ਜਿਹੜੇ ਬੋਹੜ ਵਗੈਰਾ, ਪਿੱਪਲ ਵਗੈਰਾ, ਬਾਂਸ ਵੀ ਲਾਇਆ, ਅਮਰੂਦ ਵੀ, ਮੈਂ ਨਾਂ ਭੁੱਲ ਗਿਆ, ਕਾਫੀ ਬੂਟੇ ਲਾਏ।
ਨਿਰਮਲ ਸਿੰਘ ਜੀ, ਜਿਸ ਤਰ੍ਹਾਂ ਅੱਜ ਦੇ ਜ਼ਮਾਨੇ 'ਚ ਭਰਾ ਭਰਾ ਜ਼ਮੀਨਾਂ ਪਿੱਛੇ ਲੜ ਪੈਂਦੇ ਆ, ਤੇ ਤੁਸੀਂ ਇੱਕ ਬੜਾ ਵੱਡਾ ਉਪਰਾਲਾ ਕੀਤਾ ਕਿ ਆਪਣੇ ਜ਼ਮੀਨ ਦੇ ਹਿੱਸੇ 'ਚੋਂ ਇੱਕ ਛੋਟਾ ਜਿਹਾ ਹਿੱਸਾ ਕੁਦਰਤ ਨੂੰ ਦਾਨ ਦੇ ਦਿੱਤਾ ਹੈ। ਹੋਰ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਵੋਗੇ ਜਿਹੜੇ ਹੋਰ?
ਭਾਜੀ, ਮੈਂ ਨਾ ਸਾਰੇ ਭਰਾ ਇੱਦਾਂ ਹੋਣ ਤਾਂ ਸਭ ਵਧੀਆ।
ਅੱਛਾ, ਇਹ ਦੱਸੋ, ਜਿਹੜਾ ਭਾਗੜਾ ਪਿੰਡ ਦੇ ਜਿਹੜੇ ਨਿਰਮਲ ਸਿੰਘ ਹੁਣਾਂ ਨੇ ਜਿਹੜਾ ਉਪਰਾਲਾ ਦਿਖਾਇਆ, ਇੱਕ ਕੁਦਰਤ ਨੂੰ ਦਾਨ ਦਿੱਤੀ ਜਗ੍ਹਾ, ਇਹ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਦੇਖੋ ਜੀ, ਨਿਰਮਲ ਸਿੰਘ ਇੱਕ ਬਹੁਤ ਗੁਰਮੁਖ ਇਨਸਾਨ ਆ। ਤੇ ਇਹ ਜਿਹੜਾ ਵਾ ਕੋਈ ਵੀ ਕੁਦਰਤ ਭਲਾਈ ਵਾਲਾ ਕੰਮ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ। ਤੇ ਇਹ ਵੀ ਇਹਦਾ ਇੱਕ ਬਹੁਤ ਵੱਡਾ ਉਪਰਾਲਾ, ਕਿਉਂਕਿ ਜੇਕਰ ਅੱਜ ਆਪਾਂ ਸੋਚੀਏ ਤੇ ਆਮ ਲੋਕਾਂ ਆਪਾਂ ਸਾਰੇ ਜੰਗਲ ਦਰਖਤ ਵੱਢ ਦਿੱਤੇ ਆ। ਪਰ ਇਹਨਾਂ ਨੇ ਚਲੋ ਸੇਧ ਲੈ ਕੇ ਜੰਗਲੀ ਜੀਵ ਜਾਂ ਆਪਾਂ ਚਿੜੀਆਂ ਹੋਰ ਕਾਂ ਲਾ ਲਓ, ਕਿਉਂਕਿ ਆਮ ਘਟੀ ਜਾਂਦੇ ਆ, ਉਹਨਾਂ ਵਾਸਤੇ ਇੱਕ ਇਹ ਬਹੁਤ ਵੱਡਾ ਉਪਰਾਲਾ ਵਾ। ਆਪਣਾ ਇੱਕ ਛੋਟਾ ਜੰਗਲ ਲਾ ਲਓ ਬਣਾਇਆ ਆਪਣੀ ਖੇਤੀ 'ਚ, ਪੈਲੀ ਛੱਡ ਕੇ 2-2.5 ਕਨਾਲਾਂ ਪੈਲੀ ਆ, ਜਿਹਦੀ ਲੱਖਾਂ ਰੁਪਈਏ ਕੀਮਤ ਬਣਦੀ ਆ, ਕਿਉਂਕਿ ਅੱਜ ਆਪਾਂ ਤੇ ਛੋਟੀ ਛੋਟੀ ਵੱਟ ਤੋਂ ਵੀ ਕਈ ਵਾਰੀ ਲੜਦੇ ਆ, ਪਰ ਇਹਦਾ ਇਸ ਬੰਨਿਓਂ ਬਹੁਤ ਵੱਡਾ ਉਪਰਾਲਾ।
ਕੀ ਨਾਮ ਤੁਹਾਡਾ?
ਗੁਰਚਰਨ ਸਿੰਘ।
ਗੁਰਚਰਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਕੱਲ੍ਹ ਦੇ ਜ਼ਮਾਨੇ ਜਿੱਥੇ ਭਰਾ ਭਰਾ ਵੱਟਾਂ ਪਿੱਛੇ ਲੜਦੇ ਆ, ਜ਼ਮੀਨਾਂ ਪਿੱਛੇ, ਤੇ ਇਹ ਤੁਹਾਨੂੰ ਉਪਰਾਲਾ ਕਿਸ ਤਰ੍ਹਾਂ ਲੱਗਾ?
ਇਹ ਉਪਰਾਲਾ ਸਰਦਾਰ ਨਿਰਮਲ ਸਿੰਘ, ਸਰਦਾਰ ਸਤਪਾਲ ਸਿੰਘ ਦੋਨੇ ਬ੍ਰਦਰ ਨੇ ਤੇ ਇਹਨਾਂ ਦੀ ਇੱਕ ਗਾਂਹ ਵਧੂ ਸੋਚ ਕਰਕੇ ਇਹ ਜਿਹੜਾ ਉਪਰਾਲਾ ਕੀਤਾ ਗਿਆ, ਇਹ ਇਲਾਕੇ ਵਿੱਚ ਕਿਸੇ ਨਹੀਂ ਕੀਤਾ। ਸਭ ਤੋਂ ਪਹਿਲਾਂ ਸਰਦਾਰ ਨਿਰਮਲ ਸਿੰਘ ਨੇ ਇਹ ਉਪਰਾਲਾ ਕੀਤਾ ਤੇ ਅਸੀਂ ਸਾਰੇ ਇਲਾਕੇ ਵਾਸੀਆਂ ਨੂੰ ਇਹ ਬੇਨਤੀ ਵੀ ਕਰਦੇ ਹਾਂ ਕਿ ਸਰਦਾਰ ਨਿਰਮਲ ਸਿੰਘ ਦੀ ਸੋਚ ਵੱਲੋਂ ਵੇਖ ਕੇ ਤੇ ਜਿਹੜੇ ਜੀਵ ਜੰਤੂ ਨੇ ਇਹਨਾਂ ਦਾ ਰਹਿਣ ਬਸੇਰੇ ਵਾਸਤੇ ਬਹੁਤ ਵਧੀਆ ਕੰਮ ਕੀਤਾ ਜਾ ਸਕਦਾ ਜੇ ਅਸੀਂ ਹਰ ਪਿੰਡ ਦੇ ਵਿੱਚ ਹਰ ਇਨਸਾਨ, ਹਰ ਜ਼ਿਮੀਂਦਾਰ ਜਿਹੜਾ ਕੋਈ 2 ਕਨਾਲਾਂ, 1.5 ਕਨਾਲ ਕੁਛ ਨਾ ਕੁਛ ਬੂਟੇ ਲਾਏ ਜਾਣ ਤੇ ਜੋ ਕਿ ਸਾਨੂੰ ਇੱਕ ਇਹ ਵਡਮੁੱਲੀ ਦਾਤ ਆਕਸੀਜਨ ਦੀ ਵੀ ਮਿਲਦੀ ਹੈ ਤੇ ਰਹਿਣ ਬਸੇਰੇ ਵਾਸਤੇ ਪੰਛੀਆਂ ਦੇ ਬਹੁਤ ਬਹੁਤ ਇਹ ਵਧੀਆ ਉਪਰਾਲਾ ਕੀਤਾ ਗਿਆ ਤੇ ਬਹੁਤ ਵਧੀਆ ਉਹਨਾਂ ਦਾ ਸੋਚ ਹੈ।
ਸਰਪੰਚ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਸ਼ਮਾ ਦੇਵੀ।
ਸੁਸ਼ਮਾ ਦੇਵੀ ਜੀ, ਕਿਸ ਤਰ੍ਹਾਂ ਦਾ ਉਪਰਾਲਾ ਲੱਗਾ ਤੁਹਾਨੂੰ ਜਿਹੜਾ ਤੁਸੀਂ ਤੁਹਾਡੇ ਪਿੰਡ ਵਿੱਚ ਇੱਕ ਵਿਅਕਤੀ ਵੱਲੋਂ ਕੀਤਾ ਗਿਆ ਇਹ?
ਇਹ ਉਪਰਾਲਾ ਬਹੁਤ ਵਧੀਆ ਆ। ਸਾਡੇ ਪਿੰਡ ਦਾ ਮਾਣ ਵੱਧਦਾ ਇਹਦੇ ਨਾਲ। ਇਹ ਰੋਡ ਤੇ ਆ ਬਿਲਕੁਲ।
ਕੀਮਤੀ ਜ਼ਮੀਨ ਹੈ ਨਾ?
ਕੀਮਤੀ ਜ਼ਮੀਨ ਹੈ। ਇਹਨੂੰ ਜੋ ਵੀ ਦੇਖੂਗਾ, ਆਉਣ ਜਾਣ ਵਾਲੇ ਵੀ ਦੇਖਣਗੇ ਤੇ ਆਪਣੇ ਪਿੰਡ ਵਿੱਚ ਕਰਨ ਦੀ ਕੋਸ਼ਿਸ਼ ਕਰਨਗੇ, ਜੋ ਕਿ ਸਾਡੀ ਸਿਹਤ ਲਈ ਵੀ ਬਹੁਤ ਵਧੀਆ ਆ। ਦਰਖਤ ਸਾਨੂੰ ਵੀ ਸਾਹ ਦਿੰਦੇ ਨੇ, ਪੰਛੀਆਂ ਲਈ ਵੀ ਬਹੁਤ ਵਧੀਆ ਆ।